ਫੜ ਲੈ ਕਿਤੇ ਨੀ ਉਹੀ ਆ ਇਹ ਕਿਤੇ ਬਦਲ ਗਈ ਆ ਰਾਤੋਂ ਰਾਤ ਉਹੀ ਆ ਆ ਵੇ ਜਿਹੜੇ ਜੈਸ ਜੈਸ ਪ੍ਰਾਹੁਣਾ ਹੀ ਇਹ
ਉਹ ਉਹ ਚੱਲੇ ਨਹੀਂ ਉਹ ਚੱਲੇ ਨਹੀਂ ਉਹ ਚੱਲਿਆ ਹੀ ਨਹੀਂ ਉਹ ਜਾ ਯਾਰ ਗੋਪੀ ਉਹ ਜਾ ਯਾਰ।
ਓਏ ਜੋ ਆ ਇਹ ਕੋਈ ਨਹੀਂ ਯੈਸ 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 ਲਿਆ ਯੈਸ ਲਿਆ ਆ ਦੇ ਦੇ ਉਹ ਏਦਾਂ ਤੈਨੂੰ ਉਹ ਪਤਾ ਅੱਖ ਚ ਵੱਜੀ ਤੇਰੇ ਭੈਣ ਜੋ ਏਦਾਂ ਨਹੀਂ ਏਦਾਂ ਚਲਾ ਸਾਨੂੰ ਨਹੀਂ ਪਤਾ ਲੱਗਾ ਕਿੱਦਾਂ ਚਲਾਉਣਾ ਇਹ
ਓਏ ਹੈਂ।
ਸਵਾਗਤ ਕਰ
ਲੈ
ਕੀ ਆ ਇਹ ਇਹ ਕੀ ਆ ਇਹ ਤੁਸੀਂ ਭੈਣ ਚੋ ਇਹਦੇ ਮੱਥਾ ਟੇਕੋ ਸਾਰੇ ਜਣੇ ਜੱਗੋ ਵਾਰੀ ਚੀਜ਼ ਆ ਜਿਹੜੀ ਤੁਸੀਂ ਜ਼ਿੰਦਗੀ 'ਚ ਕਦੀ ਦੇਖੀ ਨੀ।
ਵਜਾ ਦੇ ਵਜਾ ਦੇ ਵਜਾ ਦੇ
ਉਹ ਚੱਲਿਆ ਹੀ ਨਹੀਂ ਉਹ ਚੱਲੇ
ਦੇਖ ਵਜਾ ਦੇ
ਉਹ ਸਾਲ
ਭਾਜੀ ਭਾਜੀ ਨੇ ਉਹ ਚੱਲਿਆ ਹੀ ਨਹੀਂ ਭਾਜੀ ਦਾ ਅੱਧਾ ਪਿੱਛੇ ਨੂੰ ਚੱਲਦਾ ਜਿੱਦਾਂ ਓਏ ਲੈ ਜੱਫੀ ਆ
ਉਹ ਪੁੱਟਾ ਆਈ ਲੈ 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 ਮੇਰੀ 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 ਗੱਲ ਸੁਣ ਲਓ 5000 ਦੁਕਾਨ ਵਾਲੀ ਦਾ ਆ 20000 ਸੁਨਿਆਰੇ ਦਾ ਆ ਵਿਆਜੂ ਰੱਖੀਏ ਚੈਨ ਰੱਖੀਏ ਝੁਮਕੀ ਵਾਲੇ ਟੌਪਸ ਰੱਖੇ ਆ ਤੁਸੀਂ ਸਾਰਾ ਕਰਜ਼ਾ ਤੁਸੀਂ ਲਾ ਕੇ ਜਾਣਾ ਬਲੈਰੀਆ ਦਾ ਇਹੀ ਸਾਨੂੰ ਆਓ ਆਓ ਵੀਹ 25000 ਸਾਰੇ ਹੋਇਆ ਆ ਮਾਸੀ ਦੇ ਆਓ ਆਪਾਂ ਲਾਉਣਾ ਰਲ ਮਿਲ ਕੇ ਮਾਸੀ ਟੈਨਸ਼ਨ ਨਹੀਂ ਲੈਣੀ ਬਸ ਆਪਣੇ ਤੂੰ ਹੁਣ ਮੋਢਾ ਵਾਲਾ ਐਕਸ਼ਨ ਤੇਰਾ ਪੁਰਾਣਾ ਗੁੱਟ ਲੈ ਕੇ ਬਹਿ ਜਾ ਇਹ ਗੱਲ ਹੁਣ ਗੁੱਟ ਲੈ ਲੈ ਜਿੰਨੇ ਉਹਦਾ ਕਰੇ ਜਾਂਦੇ ਨੇ ਤੇਰੇ ਨਵੇਂ ਨਵੇਂ ਐਕਸ਼ਨ ਹੋਣੇ ਚਾਹੀਦੇ ਆ, ਬਾਅਦ ਚੋਂ ਪੈਸ਼
ਲਾਜ ਰਹਿ ਗਈ ਗੋਪੀ ਦੀ। ਹਾਂ ਤੂੰ
ਚਲੋ ਮੈਂ ਕੀ ਬਣਾਇਆ
ਬਣਾਇਆ ਉਹੀ ਸੜੀ ਉਹ ਜਿਹੜੀ ਆਲੂਆਂ ਦੀ ਤਰੀ ਸੀਗੀ ਉਹ ਪਾਣੀ ਵਾਲੀ ਤਰੀ ਭੈ ਜੋ ਬਣਾਤੀ
ਉਹ ਤਾਂ ਵਿਚਾਰੇ ਕੋ ਖਾ ਕੇ ਵੀ ਨਹੀਂ ਆਏ
ਚਿਕਨ ਕਿੱਥੇ ਹੈ ਕੱਢ ਦਿੱਤਾ ਵਿੱਚੋਂ
ਇਹ ਖਾ ਕੇ ਆਏ ਆ ਡੋਮੀਨੋਸ
ਨਹੀਂ ਸਾਡੇ ਬਣਦਾ ਨਹੀਂ ਸਾਡੇ ਨਹੀਂ ਬਣਦੇ ਚਿਕਨ ਨਹੀਂ ਬਣਦਾ ਕੀ ਲੋ
ਆਹ ਬਣਾਏ ਕਿ ਟਿੰਡੇ
ਭੈਣ ਇਹ ਡੋਮੀ
ਟਮਾਟਰ ਲੈਣੀ ਹੈ
ਬਸ ਬਣ ਗਏ
ਭੈਣ ਡੋਮੀਨੋਸ ਖਾ ਕੇ ਆਏ ਆ
ਮੇਰੀ ਗੱਲ ਸੁਣੋ ਪਹਿਲਾਂ ਤੁਸੀਂ ਇਹ ਦੱਸੋ ਜਿਹੜੀ ਤੁਹਾਡੀ ਉਹ ਤਰੀ ਸੀ ਛੋਲਿਆਂ ਦੀ ਉਹ ਤੁਹਾਨੂੰ ਕਿੱਦਾਂ ਲੱਗੀ ਸੀ ਉਹਦਾ ਨਾਂ ਹੀ ਰੱਖਿਆ ਇਹਨੇ ਤਾਂ ਉੱਥੇ ਵਧਾਈ ਆ ਘਾਹ ਤੇ ਲਿਜਾ ਕੇ
ਮੈਂ ਮੈਂ ਤਾਂ ਦਿੱਤੀ ਆ ਰਾਤ ਨੂੰ ਰੋਟੀ
ਨਹੀਂ ਨਹੀਂ ਵਧਾਈ ਆ ਇਹਨੇ
ਓਏ ਯਾਰ ਉਹ ਵਿਚਾਰੀ ਠੀਕ ਵੀ ਨਹੀਂ ਹੈਗੀ ਮੈਨੂੰ ਉਹਦਾ
ਨਹੀਂ ਦਿੱਤੀ ਸੀਗੀ
ਨਾ ਉਹ ਠੀਕ ਨਹੀਂ ਐਵੇਂ ਉਹ ਦੇ ਇੱਕ ਵਾਰ ਤੁਸੀਂ ਖਬਰ ਪੁੱਛੀ ਉਹਦੀ ਮਾਂ ਦੀ
ਫੋਨ ਵੀ ਆਇਆ ਸੀ ਮੁੜਕਾ ਜਿਹਾ ਵੀ ਆ।
ਹਾਂਜੀ
ਕਿਸੇ ਨੇ ਪੁੱਛੀ ਉਹ ਠੀਕ ਨਹੀਂ ਹੈ ਕਿ ਦੇਖੋ ਹਾਲ ਕੱਚੀਆਂ ਤੇਰੀਆਂ ਮੈਂ ਸੰਦੀਪ ਤੈਨੂੰ ਨਹੀਂ ਪਤਾ ਉਹ ਸੈੱਟ ਉੱਥੇ ਦੇ ਸੀ ਡਰਾਮੇ ਇਹਨਾਂ ਦਾ ਇੱਕ ਨਾਲ ਤਾਂ ਸਾਲੇ ਇਦਾਂ ਤੁਰ ਦੇ ਜਦੋਂ 1500 7 12 ਕਿਸੇ ਨੂੰ ਦੇ ਨਾ ਦੇਣ ਇਹਨਾਂ ਦਾ ਕੋਈ ਬੌਂਸਰ ਨਹੀਂ ਤੁਸੀਂ ਰੱਖ ਲੈ ਜਿੰਨੇ ਤੁਸੀਂ ਨਾਲ ਤੁਰੇ ਹੋ ਆ ਧਾਰੀ ਵਾਲੇ ਤੁਰ ਪਏ ਅਗਲੀ ਨੂੰ ਕੋਈ ਸੈਪਟਰ ਆਪਣੇ ਉੱਤੇ ਘਰ 'ਚ ਰਹਿਣ ਦਵੋ ਕੋਈ ਹੈ ਹੀ ਨਹੀਂ ਮਾਹੌਲ ਚੱਲ
ਅਸੀਂ ਐਨ ਸੈੱਟ ਭੇਜੀ ਸੀਗੀ ਉੱਥੋਂ ਹਾਂ ਉਹ ਐਨ ਸੈੱਟ ਸੀਗੀ।
ਪ੍ਰਾਈਵੇਸੀ ਪ੍ਰਾਈਵੇਸੀ
ਆਹ ਵਾ ਕੋਈ ਬੰਦੇ ਨਹੀਂ ਹੁੰਦੇ ਘਰ 'ਚ ਰਹਿ ਨਾਲ ਹੀ ਤੁਰ ਪਏ ਚਲੂ ਚਲੂ ਉਹ ਮੇਰੀ ਗੱਲ ਸੁਣ ਕੋ ਘਰ ਭਾਰਤੀ ਤੁਸੀਂ ਸ਼ੁਰੂ ਕੀਤੀ ਹੈ ਪਹਿਲਾਂ ਇਹ ਦੱਸੋ
ਉਹ ਆਪੇ ਸੰਦ ਗਏ ਆ
ਜੇ ਓਏ ਨੇ ਤੁਸੀਂ ਤਾਂ ਸਾਰਾ ਡੀਂਗਰੀਆਂ ਦਾ ਮਜ਼ਾਰਾ ਧਾਰੀ ਵਾਲ ਜਾਣ ਨੂੰ ਫਿਰਦਾ ਆ ਜੇ ਹਿਸਾਬ ਦਾ ਤੁਸੀਂ ਆ ਬੱਚੇ ਬੱਚੇ ਨਾਲ ਲਏ ਹੋ ਆ ਉਹ ਆ ਫੌਜੀ ਸਾਹਿਬ ਤੂੰ ਹਿੱਸਾ ਕਰੋ
ਉਹਦਾ ਵਿਚਾਰੇ ਦਾ ਕੀ ਕਸੂਰ ਉਹਦੀ ਕਿਹੜੀ ਚੱਲਦੀ ਆ
ਓਏ ਗੱਲ ਸੁਣ ਉਹਨਾਂ ਦੀ ਕੁੜੀ ਆ ਆਈ ਆ ਮਸੀ ਮਸੀ ਅਗਲੇ ਨੇ ਆਪਣੀ ਧੀ ਕੋ ਰਹਿਣਾ ਆ ਤੋਰਾ ਮਤਲਬ ਨਹੀਂ ਬੋਲਣ ਦਾ
ਹਾਂ।
ਸ਼ਾਬਾਸ਼
ਤੋਰਾ
ਹਾਂ
ਰੋ ਮੈਨੂੰ ਕੀ ਆ ਰੋ ਅਗਲਾ ਨਹੀਂ ਕਹਿੰਦਾ ਮੈਂ ਉਹਨਾਂ ਦੇ ਦਿਲ ਦੀਆਂ ਸਮਝਦਾ ਅਗਲਾ ਨਹੀਂ ਕਹਿੰਦਾ ਰੋ ਮੈਨੂੰ ਕੀ ਆ?
ਹਾਂ
ਰੋ ਰੋ ਤੀਏ ਕਿਤੇ ਨੇ ਤੁਹਾਡਾ ਦਿਲ ਲੱਗਣੋਂ ਹਟ ਜਾਂਦਾ ਅਗਲੇ ਦੇ ਘਰ ਜਾ ਕੇ ਗੱਲਾਂ ਮਾਰਦੇ ਆ
ਨਹੀਂ।
ਆ ਜਾ
ਤੁਹਾਨੂੰ ਤਾਂ ਇੱਕ ਤਾਂ ਇਹ ਨਹੀਂ ਸਮਝ ਆਉਂਦੀ ਅਗਲਾ ਸਾਲਾ ਆਪਣੀ ਗੱਡੀ ਅਗਲਾ ਕਰਾ ਕੇ ਜਾਵੇ ਕਿ ਤੁਹਾਡੇ ਲਈ ਗੱਡੀਆਂ ਕਰਾ ਕਰਾ ਦੇਵੇ
ਨਹੀਂ। ਜਦੋਂ ਭੈਣ ਆਉਂਦੀ ਇਹਨੂੰ ਪੁੱਛੀ ਚਾਂਦੀ ਪਿੱਤਲ ਕਾਹਦੇ ਪਾ ਲੈਂਦੀ ਆ ਸੋਨਾ ਕਿੱਥੇ ਚੱਲ ਜਾਂਦਾ ਇਹਦਾ
ਨਹੀਂ ਸੰਦੀਪ ਹੈ ਨਹੀਂ।
ਸਾਰੇ ਘਰ ਤੇ ਲਾ
ਉਹਨੂੰ ਵਿਚਾਰੇ ਨੂੰ ਕੀ ਪਤਾ?
ਕਿ ਇਹ ਤਾਂ ਤੁਹਾਡਾ ਹੀ ਬਣਿਆ ਸਾਰਾ ਰਾਤ
ਹੈ ਹਾਂ ਚਾਂਦੀ ਸੋ ਦੂਆ ਪਿੱਤਲ ਪਾਇਆ ਹੈ ਮੈਂ।
ਤਾਂਬੇ ਦਾ ਕੜਾ।
ਸੋਨੇ ਦੀਆਂ। ਹਾਂ ਦੂਆ ਆ ਚਾਂਦੀ ਦਾ।
ਹੁਣ ਤੂੰ ਪਰਫੈਕਟ ਆ।
ਆਹੋ।
ਤੂੰ ਕੰਪਲੀਟ ਆ ਕੋਈ ਦਖਤਲੀਫ ਹੈ ਨਹੀਂ
ਆਹੋ। ਨਹੀਂ।
ਕੋਈ ਕਰਜ਼ਾ?
ਕਿਸੇ ਦੇ 10 ਰੁਪਈਏ ਨਹੀਂ ਦੇਣੇ।
ਨਹੀਂ ਆਰਾਮ
ਆ ਲੈ ਲੈ ਆ ਇੱਥੇ ਇੱਥੇ ਮੁੱਕਰ ਗਈ ਇੱਥੇ ਆ ਗੱਲ ਤੇ ਕਰ ਵੇ ਕਰ ਵੇ ਕਰ ਗੱਲ ਆ। ਕਰ ਗੱਲ ਆ ਜੇ ਕਿਸੇ ਦੇ ਦੇਣੇ ਨਹੀਂ।
ਨਹੀਂ ਮੈਂ ਨਹੀਂ ਦੇਣੇ ਕਿਸੇ ਨੂੰ ਉਹ ਦੋਤੀ ਮੇਰੀ ਨੂੰ ਪਤਾ ਮੇਰੀ ਦੋਤੀ ਨੂੰ ਨਹੀਂ ਮੇਰੀ ਧੀ ਮਸਾਂ ਮਸਾਂ ਦੀਆਂ।
ਉਹ ਲੈ ਲਾ ਦੋਤੀ ਦੇ ਦੀ ਆ ਤੂੰ ਕਹਿ ਦੇ ਨਹੀਂ ਦੇਣੇ। ਉਹ ਦੋਤੇ ਹਰਾਮ ਖੋਰੇ ਹੁੰਦੇ ਆ।
ਮੇਰੀਆਂ ਤਾਂ ਧੀਆਂ ਮਸਾਂ ਮਸਾਂ ਦੀਆਂ ਆ
ਮੇਰੀ ਗੱਲ ਸੁਣ ਲੈ।
ਆ ਜਾ ਹੁਣ ਬਹਿ ਜਾਓ।
ਤੂੰ ਹੁਣ ਦੱਸੋ
ਹਾਂ
ਹਾਂ
ਉਹ ਕੀ ਖਵਾਉਣਾ ਸਾਲੇ ਟੀਂਡੇ ਦੇਈ ਨਾ
ਗੋਪੀ ਓ ਗੋਪੀ ਆ ਜਾ ਜੀਜੇ ਦੀ ਸੇਵਾ ਤਾਂ ਕਰਾ ਕੇ ਹੁਣ।
ਹੈ ਇਹਦਾ ਜੋ
ਆ ਜਾ
ਵਾਟਸ ਮਾਈ ਗॉड ਉਹ ਲਿਆਂਦੇ ਆ ਖਜੂਰਾਂ ਲਿਆਂਦੀਆਂ ਦੁਬਈ ਤੋਂ।
ਆ ਜਾ ਆ ਜਾ ਹਾਂ ਆ ਜਾ ਆ ਜਾ ਆ ਜਾ ਆ ਜਾ
ਖਜੂਰ। ਯਾਰ ਕੀ ਇਹ ਲੈ ਦੱਸ
ਆ ਜਾ ਆ ਜਾ ਆ ਜਾ ਕੋਈ ਨਹੀਂ ਕੱਟ ਦੇਣਾ ਕੋਈ ਨਹੀਂ।
ਮਨੇ ਫਰਿੱਜ ਦੇਖੀ ਸੀ
ਆਹਾ
ਲਿਆ ਹੈ
ਦੇਖੀ ਸੀ ਨਾ ਆਪਾਂ ਮਾਸੀ ਲਈ ਫਰਿੱਜ ਦੇਖੀ ਸੀ
ਆ ਜਾ ਲੈ ਲੈ
ਹਾਂ ਦੱਸੋ ਕੀ ਤੁਸੀਂ ਲੱਤਾਂ ਘਟਾਉਣੀਆਂ?
ਲੈ ਲੈ
ਕੀ ਕੀ ਮੰਗਦੇ ਹੋ?
ਕੀ ਨੇ ਕਿਆ ਲਿਆਂਦੀ
ਆ ਜਾ ਭੈਣ ਆ ਪਰਸ ਚੱਕ ਲੈ ਐਵੇਂ 1500 ਇੱਧਰ ਉੱਧਰ ਹੋ ਸਕਦਾ ਹੈ। ਪਤਾ ਥੋੜੀ ਆ
ਉਹ ਮੰਨਿਆ ਗੋਪੀ ਉਹ ਖਹਿਰਿਆਂ ਤੋਂ ਆ। ਅੱਧਾ ਦੀ ਗੱਲ ਨਹੀਂ ਉਹ ਨਹੀਂ
ਓਏ ਹੈਲੋ ਐਦਾਂ ਨਹੀਂ ਤਾਂ ਖੈਰ ਲੈ ਇਹਦਾ ਮੈਂ ਆ ਚਾਚੀ ਨੂੰ ਦੁੱਧ ਪਾ ਦੋ ਹਾਂ।
ਹੈ ਅਸੀਂ ਕਹਿ ਰਹੇ ਤਾਂ ਅਸੀਂ ਚੋਰੀਆਂ ਕਰਦੇ ਆ ਸਾਕੋ ਪਾਸੇ ਹੈ ਨਹੀਂ ਕੋਲ।
ਭਾਵੇਂ ਆਪਾਂ ਸੁਨਿਆ ਨੇ ਰੱਖਿਆ।
ਤਾਂ ਹੀ ਮੇਰੇ ਪ੍ਰਾਹੁਣੇ ਨੂੰ ਕਹਿਣ
ਓਏ ਯਾਰ ਕਿਤੇ ਨਹੀਂ ਹੁਣ ਕ- ਜ- ਜਵਾਈ ਤੋਂ ਯਾਰ ਇੰਨਾ ਕੁ ਤਾਂ ਤੁਸੀਂ ਕਰਾ ਹੀ ਸਕਦੇ ਆ ਲੈ ਫੇਰ ਕੀ ਹੋਇਆ ਮੈਂ Why?
ਨਹੀਂ ਕਰਾ ਸਕਦੇ ਨੋ ਨਹੀਂ
Why are you screaming? ਮੇਰੀ ਗੱਲ ਸੁਣੋ। ਉਹ ਜੋ ਵੀ ਹੁੰਦੀ ਆ ਇੰਨਾ ਉੱਚਾ ਲਾਊਡਲੀ ਮੇਰੀ ਗੱਲ ਸੁਣੋ। ਕੁਛ ਨਹੀਂ ਕਰਨਾ ਸਵੇਰ ਨੂੰ ਮੈਂ ਧਾਰਾ ਚੋਦਣੀ ਆ ਤੁਸੀਂ ਗੋਹਾ ਚੱਕਦੇ ਹੋ ਹੱਥੋਂ ਹੱਥੀ ਆਪਾਂ ਕੰਮ ਨਿਬੇੜਦੇ ਨਾਲੇ ਆਪਾਂ ਕਿਤੇ ਘੁੰਮਣ ਚੱਲ ਜਾਣਾ।
ਕੀ ਗੱਲ ਹੈ?
ਠੀਕ ਹੈ
ਅਸੀਂ ਕਾਹਤੇ ਚੱਕੀਏ ਅਸੀਂ ਹੁਣੇ ਆਏ ਆ
ਅੱਛਾ ਚੱਕਣਾ ਪਰੌਣੇ ਨੇ ਗੋਹਾ ਲੱਕ ਤੇਰਾ ਦਾ ਆਉਂਦਾ। ਹੈ?
ਏਦਾਂ ਹੀ ਆ।
ਆਹੋ ਆਹ ਮੇਰੇ ਯਾਰ ਦੀ ਕਿੱਥੇ
ਇਹ ਇਹ ਨਾ ਹੱਲੇ ਪ੍ਰਾਹੁਣਾ ਜੀ ਸਾਡੇ ਆਏ ਨੇ ਬ੍ਰਿਟਿਸ਼ ਬੋਰਨ ਯੂਕੇ ਤੋਂ। ਜੇ ਕਿਤੇ ਇੰਡੀਆ ਬੋਰਨ ਹੁੰਦੇ ਆ ਨਾ ਆਈ ਪੱਟੇ ਵੀ ਪਵਾ ਸਕਦੇ। ਸਾਡਾ ਕੋਈ ਪਤਾ ਨਹੀਂ ਪ੍ਰਾਹੁਣਾ ਜੀ ਆਈ ਚੱਲੇ ਮਾੜੇ ਦੋ ਦਿਨ ਧਾਰਾ ਧੁਰਾ ਚੋ ਲਿਓ
ਲੈ ਇਹਨਾਂ ਨੇ ਕਿਤੇ ਥੋੜਾ ਕੰਮ ਕੀਤਾ?
ਇਹਨਾਂ ਦੇ
ਤੁਸੀਂ ਇਹਨਾਂ ਦੀ ਜ਼ਮੀਨ ਬੜਾ ਕਿੰਨੀ ਸੀ?
ਬਹੁਤ ਇਹਨੇ ਬਹੁਤ ਉੱਥੇ ਜਾ ਕੇ ਕੀਤਾ ਯਾਰ ਮੂੰਹ ਪਾਉਂਦਾ ਰਿਹਾ।
ਆਹੋ
ਹੈਗੀ ਸੀ।
ਜਦੋਂ ਉਹ ਆਇਆ ਉਹ ਤਾਂ ਵਿਕੀ ਸੀ।
ਲੈ ਤੁਸੀਂ ਕਿੱਦਾਂ ਇਹ ਸੀਗੀ।
ਆਏ ਅਸੀਂ ਤਾਂ ਮਾਲਾ ਵੀ ਨਾ ਵੇਚ ਗਏ ਜ਼ਮੀਨ ਦਾ।
ਤੁਸੀਂ ਮਾਰ ਲੈ ਪਿੱਛੇ ਤਾਂ ਟੱਬਰ ਵੱਢ ਵੱਢਣ ਫਿਰਦਾ ਸੀ। ਤੁਸੀਂ ਕਹਿੰਦੇ ਮਾਰ ਲਾ ਵੇਚ ਗਿਆ।
ਮਾਲਾ ਮਾਲੇ ਪਚੇ ਦਾ ਤੁਸੀਂ ਭੈਣ ਚੋ ਕਚਹਿਰੀਆਂ ਦੇ ਵਿੱਚ ਪਾਰਟੀ ਲਾਉਣੀ ਸ਼ੁਰੂ ਕਰਤੀ ਸੀਗੀ।
ਪੇਕਿਆਂ ਦੀ ਗੱਲ ਕਰਦਾ
ਆਸਮਾਨ ਉਹ ਗਾਣ ਖੜੇ ਹੋ ਕੇ ਵੇਚਣ
ਨਹੀਂ ਮੇਰੇ ਕਹਾ ਮਾਲੇ ਦੀ ਜਗ੍ਹਾ ਮੀਤੋ ਨੇ ਕਿਤੇ ਥਾਂ ਕਢਾਈ ਲਿਆ ਸੀ ਤੁਸੀਂ ਉਹ ਤੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਰੱਖੀ। ਮਾਲੇ ਵਿੱਚ ਐਡਾ ਕਹਿੰਦਾ ਕਹੋਂਦਾ ਐਡਾ ਪਾਰਸ ਪਾ ਕੇ ਆਈ ਐ।
ਐ ਮਰ ਜਾਣੇ ਕਾਹਨੂੰ
ਰੁਪਈਆ ਸਾਰਾ 10000 ਜਾਂ 15000 ਹਿੱਸੇ ਆਇਆ। ਉਹ
ਐਵੇਂ ਤਿੰਨ ਤਿੰਨ ਲੱਖ।
ਹਮ, ਦਾ ਹੈ ਵੀ 7 8 ਜਣੀ ਆਏ
ਨੀ ਬਹਿ ਜਾ ਰਾਮ ਨਾਮ ਨੀ ਬਹਿ ਜਾ। ਵਾਹਿਗੁਰੂ ਸਤਨਾਮ ਤਿੰਨ ਤਿੰਨ
ਕਿੰਨਾ?
ਤਿੰਨ ਤਿੰਨ ਲੱਖ ਸਾਨੂੰ ਨਹੀਂ।
ਲੱਖ।
ਉਹ ਕਮੈਂਟ ਵਾਲੀ ਗੱਲ ਹੈ ਕਿਸੇ ਨੂੰ ਕਹਿ ਨਾ ਦੇਈ।
ਉਹਨਾਂ ਨੂੰ।
ਉਹ ਡੈਡੀ ਕਹਿੰਦਾ ਹੁੰਦਾ ਜਦੋਂ ਲੜ ਪੈਂਦੇ ਆ ਬੋਲਦੇ ਨਹੀਂ। ਮੰਮੀ ਕਹਿੰਦੀ।
ਕਹਿੰਦੀ ਹੁੰਦੀ ਡੈਡੀ ਨੂੰ।
ਮੈਨੂੰ ਕਹਿੰਦੀ ਆ।
ਹਾਂ ਲਓ। ਮੈਂ ਮੇਰੇ ਨਾਲ ਕਾਹਤੇ ਗੁੱਸੇ ਆ
ਹੁਣ ਤੁਸੀਂ ਦੱਸੋ ਆਪਾਂ ਪਿਆਰ ਨਾਲ ਹੀ ਕਹਿੰਦੇ ਆ। ਸਰ ਤੁਸੀਂ ਗੋਹਾ ਚੱਕਣਾ ਆ।
ਮੈਨੂੰ ਕਹਿੰਦੀ ਆ
ਚਲੋ ਠੀਕ ਹੈ
ਠੀਕ ਆ।
ਇਹ ਰਾਤੀ ਆਈ ਆ
ਚੱਕ ਲੈਂਦੇ
ਹੈ ਭੈਣ?
ਹਾਏ ਬੇ ਮੇਰੀ ਗੱਲ ਸੁਣ ਮੇਰਾ ਜਵਾਈ।
ਹੂੰ
ਨੇ ਹੋਰ ਉਹ ਕਿਸੇ ਦਾ ਤੇਰਾ ਹੀ ਆ।
ਮੇਰਾ ਜਵਾਈ।
ਚੱਲ ਠੀਕ ਆ। ਹਰ ਤੂੰ ਲਾਤਾ ਜੇ ਸਵੇਰ ਨੂੰ ਨਾ ਚਕਾਇਆ ਆ ਲੈ ਰਾਜ ਸੱਚ
ਤੂੰ ਮੇਰੇ ਜਵਾਈ ਤੇ।
ਤੂੰ ਚਕਾ ਕੇ ਦੇਖੀ
ਮੈਂ
ਮੈਂ ਕਿਹਾ ਤੁਸੀਂ ਮੈਂ ਕਿਹਾ ਲੈ ਲਿਓ।
ਨਾ ਮਾਰ ਤੂੰ ਮੇਰੇ ਨਾਲ
ਆ ਸਵੇਰ ਨੂੰ
ਮੈਂ ਚੱਕ ਲਊ ਮੇਰੇ ਜਵਾਈ ਮੈਂ ਤਾਂ ਗੋਹੇ ਦੇ ਕੋਲ ਨਾ ਖੜਾ ਹੋਣ ਦੇਣਾ।
ਉਹ ਭਰਾਵਾ ਇਹਦੇ ਨਾਲੋਂ ਚੰਗਾ ਤੇਰਾ ਜਵਾਈ ਚੱਕ ਲਵੇ ਜਿਹੜੇ ਪੈਸੇ ਤੁਹਾਡੇ ਤੇ ਲੱਗਣੇ ਹੁਣ ਕਹਿਣਾ ਮੈਂ ਹੀ ਚੱਕ ਲੈਣਾ ਭਰਾਵਾ। ਉਹ ਅੱਗੇ ਟਿਕਟ ਬਹੁਤ ਮਹਿੰਗੀ ਲਾ ਕੇ ਆਇਆ। ਤੁਹਾਡਾ ਗੋਹਾ ਚੱਕਿਆ ਉਹਨੂੰ 10 ਲੱਖ ਚ ਪੈ ਜਾਂਦਾ।
ਮਹਿੰਗਾ ਪੈ ਜਾਣਾ।
ਮਹਿੰਗਾ ਵਾ ਜ਼ਿਆਦਾ ਪੈ ਜਾਂਦਾ।
ਮੇਰੀ ਗੱਲ ਸੁਣੋ ਆਪਣੇ ਸਰਦਾਰ ਜੀ ਕਿੱਥੇ ਗਏ?
ਉਹ ਇੱਧਰ ਗਏ
ਉਹ ਮਾੜਾ ਥੋੜਾ ਜਿਹਾ ਹੋ ਜਾਂਦੇ ਉਦਾਂ ਹਨਾ ਥੋੜਾ ਜਿਹਾ ਸਟ੍ਰੈਸ
ਉਹ ਇੱਕ ਤਾਂ ਸਾਡਾ ਟੱਬਰ ਡਿਪਰੈਸ਼ਨ ਚ ਬਹੁਤ ਜ਼ਿਆਦਾ ਉਹ ਲੜੋਏ ਵਾਲੇ ਆ ਉਹ ਮਿੰਟਾਂ ਚ ਡਿਪਰੈਸ਼ਨ ਚ ਚੱਲ ਜਾਂਦੇ ਆ ਇਧਰੋਂ ਇਹ ਆ ਇਹ ਚੱਲ ਜਾਂਦੇ ਆ।
ਬਾਥਰੂਮ ਗਿਆ ਉਹ
ਓਕੇ ਅ ਵਾਸ਼ਰੂਮ ਬਾਥਰੂਮ ਨਹੀਂ ਵਾਸ਼ਰੂਮ ਵਾਸ਼ਰੂਮ
ਬਾਥਰੂਮ
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ ਕਿੱਦਾਂ ਹਾਲ?
ਭਾ- ਭਾਜੀ ਤਾਂ
ਥੋੜਾ ਜਿਹਾ ਬ੍ਰਿਟਿਸ਼ ਸੈਂਸ ਬੋਲ ਕਰ ਵਾਸ਼ਰੂਮ ਕਲਾ ਬਾਥਰੂਮ ਨਹੀਂ ਕਹਿਣਾ।
ਤੁਹਾਡਾ ਵੀ ਕੋਈ ਘਰ ਹੈ ਭਾਜੀ?
ਹਾਂਜੀ
ਤੁਹਾਡਾ ਵੀ ਕੋਈ ਹੁਕਮ ਹੈਗਾ ਘਰ 'ਚ ਬੋਲਣ ਦਾ?
ਨਹੀਂ ਨਹੀਂ ਬਸ ਇਹਨਾਂ ਦੀ ਗਈ ਗਈ ਗੱਲ। ਇਹਨਾਂ ਦਾ ਹੁਣ ਰੋਹ ਹੋ ਗਿਆ ਖਤਮ ਘਰ ਚ।
ਨਹੀਂ ਸਾਡਾ ਹੈ ਅਸੀਂ ਬਗਾਨੇ ਘਰ ਕਿੱਦਾਂ ਬੋਲ
ਕਿਆ ਪੂਰਾ ਰੋਹ ਆ ਗਈ ਹੈ ਮੇਰੇ ਭਾਜੀ ਦਾ
ਕਾਤੇ
ਅਸੀਂ ਬਗਾਨੇ ਘਰ ਕਿੱਦਾਂ ਬੋਲ ਸਕਦੇ ਹਾਂ?
ਮੈਂ ਤਾਂ ਮੈਂ ਤਾਂ ਆਵਾਜ਼ ਹੀ ਤੁਹਾਡੀ ਬਗਾਨੇ ਘਰ ਸੁਣੀ ਆ ਤੁਹਾਡੇ ਘਰ ਤਾਂ ਮੈਂ ਸੁਣੀ ਨਹੀਂ ਕਦੀ ਆਵਾਜ਼ ਤੁਹਾਡੀ
ਲੈ ਆਹ ਗੱਲ ਕਰਦੀ ਦੇਖਿਆ ਇੱਥੇ ਨੀ।
ਤੁਸੀਂ ਕਹਿ ਕਹਿ ਕਿੱਦਾਂ ਸਕਦੇ ਆ ਰੋਹਬ ਖਤਮ ਹੋ ਗਿਆ ਭਾਜੀ ਦਾ ਪੂਰਾ ਰੋਹਬ ਆ ਮੇਰੇ ਦਾ ਹਜੇ
ਹਾਂ
ਇਹ ਤੈਨੂੰ ਬੜਾ ਪਤਾ।
ਹਾਂ ਪਤਾ ਕਿਉਂ ਮੇਰਾ ਭਾਜੀ ਆ।
ਮੈਂ
ਹਾਂ
ਹਾਂ
ਇਹ ਲਾ ਲਾਡਲੀ ਸਾਲੀ ਆ।
ਲਾਡਲੀ ਸਾਲੀ ਆ
ਹੈਗੀ ਆ ਫੇਰ
ਉਹ ਹੁਣ
ਲਾਡਲੀ ਆ
ਛੋਟੀ ਸਾਲੀ ਧੀਆਂ ਬਰੋਬਰ ਹੁੰਦੀ ਆ
ਸਾਲੀਆਂ ਹੁਣ ਸਾਲੀਆਂ ਸਮਝੀਆਂ ਨਹੀਂ ਹੁਣ ਆਪਣੀ ਧੀਆਂ ਵਾਂਗਰ ਸਮਝਿਆ।
ਕਿਹਦੇ ਵਿੱਚ
ਪੁੱਤ ਪੁੱਤ ਕਹਿ ਪੁੱਤ ਹੁਣ ਪੁੱਤ ਵੀ ਨਹੀਂ ਕਹਿੰਦੀ ਪਹਿਲਾਂ ਤਾਂ ਬੜਾ ਪੁੱਤ ਪੁੱਤ ਕਰ।
ਉਹ ਨਹੀਂ ਕਹਿੰਦਾ ਨਾ ਮੇਰਾ ਮੈਂ ਫੋਨ ਕਰਨਾ ਭਾਜੀ ਨੇ ਮੈਨੂੰ ਇੱਕੋ
ਹਾਂ
ਉਹ ਤਾਂ ਕਹਿੰਦੇ ਹੀ ਆ
ਗੱਲ ਕਹਿਣੀ ਹਾਂ ਪੁੱਤ ਓਏ।
ਤੁਸੀਂ ਕੀ ਏਦਾਂ ਪਿਆਰ ਨਾਲ ਬੰਦਾ ਕਹਿੰਦਾ ਹੀ ਆ ਪੁੱਤ?
ਪੁੱਤ ਲਾ
ਹਾਂਜੀ ਪਤਾ।
ਹਾਂ।
ਤੁਹਾਡੀਆਂ ਸਾਲੀਆਂ ਕਿੱਥੇ ਆ?
ਸਾਲੀਆਂ ਸਾਲਿਆਂ ਦਾ ਪਤਾ ਸਾਲੀਆਂ ਦਾ ਨਹੀਂ
ਸਾਲਿਆਂ ਦਾ ਪਤਾ।
ਸਾਰੇ
ਜਿਹੜੇ ਸਾਲੇ ਨਾਲੋਂ ਲੈਂਦੇ ਨਹੀਂ ਜਿਹੜੇ ਨਾਲੋਂ ਰਹਿੰਦੇ ਨਹੀਂ ਹਨਾ।
ਸਾਲੇ ਦਾ ਇੱਥੇ ਹੀ ਹੈ ਹੈਂ
ਸਾਰੇ ਚੁੰਬੜੇ ਰਹਿੰਦੇ ਸਗੋਂ ਮੇਰੇ ਨਾਲ।
ਆਇਆ ਤਾਂ ਹੈ ਨਹੀਂ ਮੈਂ ਮੈਨੂੰ ਹਫਤਾ ਹੋ ਗਿਆ ਇਹਨੂੰ ਉਧਰ ਮਾੜਾ ਜਿਹਾ ਮਿਲਿਆ ਸੀਗਾ 에어ਪੋਰਟ ਉਧਰ ਦਾ ਮੂੰਹ ਹੀ ਨਹੀਂ ਦਿਖਾ ਲਿਆ ਨਾ ਫੋਨ ਕੀਤਾ ਮੁੜ ਕੇ।
ਨਹੀਂ ਨਹੀਂ ਉਹ ਮੈਂ ਕੀ ਕਰਾਂ ਅੱਧਰ ਹੁਣ ਮੈਂ ਕੀ ਕਰਾਂ ਇਹਨਾਂ ਦੇ ਜਿੰਨੇ ਕੰਮ ਸਾਰੇ ਆਏ ਮੈਂ
ਹਾਰ ਕੇ ਮੈਂ ਹੀ ਆਇਆ ਮੈਂ ਉਹਨਾਂ ਨੂੰ। ਆਹ
ਇਹ
ਕੀਤੇ
ਕਹਿੰਦਾ ਆ ਜਾ ਕਹਿੰਦਾ ਮੈਂ ਟੈਚੀ ਕੇਸ ਖੋਲਣਾ ਕਹਿੰਦਾ।
ਹਾਂ।
ਖੋਲਿਆ ਹੀ ਨਹੀਂ ਉਹ ਜਿੰਦਾ
ਆਹ ਮੈਨੂੰ
ਤੇਰੀ ਆ
ਔਰ ਇਹ ਜਿੰਦਾ ਲਾ ਕੇ ਉੱਥੇ ਹੀ ਪਿਆ।
ਨਾ ਖੋਲਿਆ ਨਹੀਂ ਗਿਆ ਉੱਠ ਕੇ
ਉਹ ਮਾਸੀ ਲਈ ਵੀ ਲਿਆਇਆ ਕੁਝ ਮਾਸੜ ਦੇ ਵੀ ਲਿਆਇਆ ਕਹਿੰਦੇ ਮੈਂ ਡੈਡੀ ਲਈ ਵੀ ਭਾਜੀ ਲਈ ਵੀ ਭੈਣ ਲਈ ਵੀ ਗੋਪੀ ਲਈ ਵੀ
ਆ ਲੈ ਕੇ ਆਇਆ
ਮੇਰੇ ਗੱਲ ਸੁਣ ਲਓ ਜਿੰਨੇ ਟੱਬਰ ਦੇ ਜੀ ਆ ਕਿਲੋ ਖਜੂਰਾ ਲਿਆਇਆ ਕੱਲੇ ਕੱਲੇ ਨੂੰ ਮਿਲਣੀ ਆ ਇਹ ਤੋਂ ਵੱਧ ਨਹੀਂ ਮਿਲਣੀ।
ਸਾਰਿਆਂ ਲਈ ਲਿਆਇਆ।
ਚੱਲ ਸਾਨੂੰ ਉਹੀ ਦੇ ਦੇ ਖੋਲ ਤਾਂ ਸਹੀ ਉਹਨੂੰ ਕੀ ਆਖਿਆ
ਇੱਕ ਇੱਕ ਵੇ ਜੀ
ਹੈ
ਅੱਧਾ ਨਹੀਂ ਜਿੰਨੇ ਤੱਕ ਤੇਰਾ ਭਰਾ ਨਹੀਂ ਆਉਂਦਾ ਉਨੇ ਟਾਈਮ ਨਹੀਂ ਖੋਲਣਾ ਟੇਚੀ।
ਹੋਰ ਤਾਂ ਸਹੀ
ਨਾ
ਮੇਰੇ ਭਰਾ ਨੂੰ ਮਖੌਲ ਨਾ ਕਰੋ ਤੁਸੀਂ ਗਰੀਬ
ਉਹ ਗੱਲ ਸੁਣ ਲਓ ਮਾਸੀ ਮੈਂ ਭੈਣਾ ਮੈਂ ਇੱਕ ਗੱਲ ਕਹੀ ਆ ਮੈਂ ਕਿਹਾ ਉੱਥੇ ਜਿਹੜੇ ਅ, ਦਰਿਆ ਆ ਆਪਣਾ ਢੋਈ ਵਾਲੇ ਸ਼ੇਖ ਬਹੁਤ ਪੂਰੀ ਵਾਲੇ ਆ ਤੂੰ ਸੁੱਕ ਸੁੱਕ ਲਾ ਤੇਰਾ ਅੜਿਆ ਮੋਢਾ ਵੀ ਉੱਥੇ ਚੱਲ ਪੈਣਾ ਆ ਮੈਂ ਗੱਲ
ਆਹੋ ਚੱਲ ਪਣਾ
ਨਹੀਂ ਸਾਡਾ ਮੋਢਾ ਅੜਿਆ ਨਹੀਂ
ਕੀਤੀ ਉਹ ਮੁੰਡਾ ਅੜਿਆ ਨਹੀਂ ਮੋਢਾ
ਮੈਂ
ਮੋਢਾ ਸਾਡਾ ਅੜਿਆ ਨਹੀਂ
ਤੇ ਉਹ ਮੇਰੀ ਮਾਸੀ ਕਹਿੰਦੀ ਦੇਖ ਵੇ ਮੈਂ ਕਿ- ਕਿੱਦਾਂ ਕਹਿੰਦੀ ਸੀ ਉਹਨਾਂ ਬਾਬਿਆਂ ਦੇ ਨਹੀਂ ਹਲੇ ਸੁੱਕ ਸੁੱਕਣੀ ਕਿਉਂਕਿ ਮੇਰੇ ਕੋਲ ਹਲੇ ਟੈਕਸ ਦੇ ਪੈਸੇ ਹੈ ਨਹੀਂ।
ਉਹ ਮੈਂ ਕਿਹਾ ਭਾਜੀ ਨਾਲ ਆਪਾਂ ਗੱਲ ਕਰਦੇ ਤੇਰਾ ਆੜਿਆ ਕੰਮ ਚੱਲ ਪੂ ਹੋਰ ਕੀ ਚਾਹੀਦਾ ਆ? ਦਰਿਆ 'ਚ ਕੌਣ ਨਹੀਂ ਜਾਣਾ?
ਨਹੀਂ ਅਸੀਂ ਨਹੀਂ ਅਸੀਂ ਨਹੀਂ ਚਲਾਉਣਾ।
ਓਏ ਆਹੋ ਤੈਨੂੰ ਤਾਂ ਸੁੱਖ ਦੀ ਰੋਟੀ ਮਿਲੀ ਜਾਂਦੀ ਆ ਤੂੰ ਪਹੁੰਚਦਾ ਉਹਨੂੰ ਜੇ ਤੂੰ ਚੁੰਦੀ ਵੀ ਨਹੀਂ ਤਾਂ ਤੂੰ ਚੱਕ ਹੁੰਦੀ। ਮੇਰੀ ਗੱਲ
ਫਾਇਦਾ ਨਹੀਂ।
ਮੇਰੀ ਗੱਲ ਸੁਣ ਲਾ ਮਾਸੀ ਉਹਦੇ ਸ਼ੇਖ ਸਾਹਿਬ ਦੇ ਸੁੱਖ ਲਾ ਦਰਿਆ ਤੇ ਜਿਹੜਾ ਸਮੁੰਦਰ ਆ ਸੁੱਖੇ ਸੁੱਖਣੀ ਕੱਖ ਨਹੀਂ ਕਰਨਾ।
ਹਾਂ। ਹਾਂ। ਨਹੀਂ ਮੈਂ ਡਬਈ ਚ ਸੁੱਖ ਨਹੀਂ ਸੁੱਖਣੀ।
ਉਹ ਕੈਸਟੀ ਦੇ ਮੋਹਰੇ ਖੜ ਕੇ ਤੂੰ ਇਹੀ ਕਹਿਣਾ ਲੈ ਬਾਬਾ ਸੁੱਖ ਪੂਰੀ ਘਰ ਚੱਲੀ ਆ ਮੈਂ।
ਹਾਂ।
ਬਸ ਇਹੀ ਕਹਿਣਾ ਤੇਰਾ ਮੋਢਾ ਚੱਲ ਪਿਆ ਆ।
ਨਹੀਂ ਮੈਂ ਨਹੀਂ ਡਬਈ ਚ ਸੁੱਖ ਸੁੱਖਣੀ ਮੈਂ ਨਹੀਂ ਜਾਣਾ।
ਅਸੀਂ ਅਸੀਂ ਕਰੇ ਆਏ ਆ
ਨਹੀਂ ਉਹ ਵਿਚਾਰੀ ਉਦਾਂ ਇੱਕ ਗੱਲ ਆ ਜੇ ਤੂੰ ਕਵੇਂ ਉਹ ਆਪਣੀ ਧੀ ਜਵਾਈ ਲੈ ਦੋਤੀਆਂ ਲੈ ਜੇ ਤੂੰ ਸੁੱਖ ਸੁਕਾਉਣੀ ਆ ਉਹ ਮੰਗ ਲਊਂਗੀ।
ਸ਼ੁਕਰ ਆ ਕਰੋ। ਦੇ ਜਾਉਂਗੇ
ਨਹੀਂ ਲੈ ਅੱਧਾ ਨਹੀਂ ਨਹੀਂ ਚੱਪ
ਨਹੀਂ ਪਰ ਡਬਈ ਨਹੀਂ ਉਹ ਸੁੱਖ ਸੱਖ ਕਰਦੀ
ਲੈ ਲੋਕੀ ਸੱਤ ਸਮੁੰਦਰ ਪਾਰ ਸੁੱਖ ਲੈਂਦੇ ਤੁਹਾਤੋਂ ਇੱਕ ਦਰਿਆ ਨਹੀਂ ਪਾਰ ਹੁੰਦਾ।
ਅੱਧਾ ਨਹੀਂ। ਜੇ ਹਨਾ ਉਹਨੂੰ ਆਪਣੀ ਧੀ ਜਵਾਈ ਲੈ ਜਾਣਾ ਵੀ ਪਿਆ ਉਹ ਤਿਆਰ ਆ ਉਹਨੇ ਤਿਆਰ ਆ।
ਜਾ ਸਕਦੀ। ਕੋਈ ਨਹੀਂ ਮੈਂ ਹੈਂਡਲ ਕਰਦਾ ਆਪਾਂ ਰਾਤੋਂ ਰਾਤ ਵੱਧ ਮੋਟੀ ਚਲਾ ਦੇਣਾ ਕੰਟੈਕਟ ਤੇਰੀ ਪੱਕੀ।
ਵੀਜ਼ਾ ਸਸਤਾ ਹੀ ਆ ਲੱਖ ਬਾਹਰ
ਸਸਤਾ ਹੀ ਆ ਚਾਰ ਪੰਜ ਹਜ਼ਾਰ ਚ ਵੀਜ਼ਾ ਉੱਥੇ।
ਚਾਰ ਪੰਜ ਹਜ਼ਾਰ ਦਾ?
ਆਹੋ।
ਆ ਕੋਈ ਲਵਾ ਲਓ।
ਦੁਬਈ ਦਾ।
ਆਹੋ।
ਯੂ ਏ ਕਹਿਣਾ ਦੁਬਈ ਨਹੀਂ ਕਹਿਣਾ।
ਕੀ ਕਹਿਣਾ?
U A U A
U A U A E U A E ਚਲੋ ਕੰਮ ਕਰ ਆਪਣਾ।
E U A ਕਿਉਂ?
ਆਹੋ।
ਕਹਿ ਦੇ ਯੂ ਏ ਸਹੀ ਆ ਸਹੀ ਆ।
ਨਹੀਂ ਸਹੀ ਆ ਸਹੀ ਆ ਸਹੀ ਆ।
ਯੂ ਆ ਦੇਖੀ ਕਿਹਦਾ ਫੋਨ ਇੱਕ ਤਾਂ ਜੜ ਤੋਂ ਪੂਰੇ ਹੀ ਬਹੁਤ ਆਉਂਦੇ ਆ। ਗੁੱਗੂ ਮੇਰੀ ਗੱਲ ਸੁਣ ਲਓ। ਨਾ ਨਾ ਪੜੀ। ਐਂ ਕਰਕੇ ਫੜਾ।
ਮੈਂ ਹੁਣ ਉੱਤੇ ਨਾ ਹੈਗਾ ਤਾਂ ਪੜਨਾ
ਚਲ ਮੈਂ ਚੱਕਦਾ ਮੈਂ ਚੱਕਦਾ
ਅੱਛਾ ਸ਼ਹਿਰ ਵਾਲੇ ਦੇ ਆ। ਅੱਜ ਸ਼ਹਿਰ ਹੈਲੋ।
ਕੈਂਸਲ ਅੱਜ।
ਵਧੀਆ ਵਧੀਆ। ਉਹ ਯਾਰ ਅੱਜ ਉਹ ਮਾਸੀ ਮੇਰੀ ਦਾ ਯਾਰ ਬੀਪੀ ਲੋ ਹੋ ਗਿਆ। ਉਹ ਗਲੂਕੋਜ਼ ਲਾਉਣ ਆਏ ਆ ਤਾਂ ਨਹੀਂ ਜਾ ਹੋਣਾ।
ਓਏ ਪਾਪੀ
ਉਹ ਇੱਥੇ ਘਰੇ ਉਹ ਯਾਰ ਠੰਡੀਆਂ ਪੱਟੀਆਂ ਰੱਖੀਆਂ ਸਵੇਰ ਦਾ ਬੁਖਾਰ ਚੜਿਆ ਇਹਨੂੰ।
ਤੋ ਕੋ ਪ੍ਰਾਹੁਣਾ ਉਹਦਾ ਉਦਾਂ ਟੈਨਸ਼ਨ ਚ ਚੱਲ ਗਿਆ।
ਹਾਂ ਪ੍ਰਾਹੁਣਾ ਉਦਾਂ ਵਿਚਾਰਾ ਨਾਲ ਡੱਬ ਚ ਵੜ ਕੇ ਬੈਠਾ ਹੈ ਉਹ ਚੈੱਕ ਕਰਦਾ ਹੈ ਉਦਾਂ ਟੈਂਪਰੇਚਰ ਚ ਜਾਣ ਨੂੰ ਫਿਰਦਾ ਹੈ।
ਜਵਾਈ ਉਦਾਂ ਘਬਰਾਹਟ ਗਿਆ।
ਆਹ ਤਾਂ ਦੇਖ ਕਿੱਦਾਂ ਇੰਜੋਏ ਕਰ ਰਹੇ ਆ ਤਿੰਨੇ ਜਾਣੇ।
ਬਹੁਤੀਆਂ ਸੀਟਾਂ ਦੇ ਵਿੱਚ ਹੀ
ਉਹ ਨਹੀਂ ਹੁਣੇ ਹੋਈ ਆ ਭੈਣ ਆਈ ਆ ਨਾ ਬਾਹਰੋਂ ਹੁਣੇ ਪੰਜਾਂ ਮਿੰਟਾਂ ਚ ਬਵਾਲ ਹੋ ਗਈ।
ਰਮਨ ਦਾ ਬਾਹਰ ਫੋਨ ਪਿਆ ਚੱਕ ਕੇ ਲਿਆ।
ਚਲਾਣੇ ਕੋਣੇ
ਉਹ ਨਹੀਂ ਪਤਾ ਕਿਤੇ ਪਹਿਲਾਂ ਠੀਕ ਸੀ ਹੁਣ ਭਾਜੀ ਆ ਗਿਆ ਹੈ ਨਾ ਫੇਰ ਹੁਣ ਥੋੜਾ ਜਿਹਾ ਤੈਨੂੰ ਪਤਾ ਥੋੜੇ ਜਿਹਾ ਹੋਣਾ ਪੈਂਦਾ ਬਲੈਦੀ ਜਦੋਂ ਹੁਣ।
ਸਬਜ਼ੀ ਕਿਹਨੇ ਬਣਾਈ
ਸਬਜ਼ੀ ਕਿਹਨੇ ਬਣਾਈ ਆ ਕਹਿੰਦਾ?
ਸਬਜ਼ੀ ਮਾੜਾ ਜਿਹਾ ਸਵਾਦ ਤਾਂ ਦਿਖਾ ਲਓ ਸਬਜ਼ੀ ਦਾ
ਚੱਲ ਮੈਂ ਤੈਨੂੰ ਕਰਦਾ ਫੋਨ ਮਾੜਾ ਜਿਹਾ।
ਦਿਖਾਓ ਸਬਜ਼ੀ ਦਾ ਸਵਾਦ ਜੇ ਨਾ ਸਵਾਦ ਹੈ।
ਸਾਹਿਬ ਜੀ ਆ ਲਿਆਓ ਟੇਸਟ ਕਰਾਓ।
ਉਹ ਅੰਦਰ ਪਿਆ
ਸਾਹਿਬ ਜੀ ਦਾ ਇਦਾਂ ਟੇਸਟ ਕਰਾਓਗੇ ਜਿੱਦਾਂ ਬੱਕਰਾ ਬਣਾਇਆ ਹੁੰਦਾ ਲਿਆਓ ਇੱਕ ਸਾਂਖੀ ਖੜਾਓ।
ਬੱਕਰਾ ਬਣਾ ਲੈਨੇ ਖਾਵੇ ਤਾਂ ਸਹੀ।
ਜਿੱਦਾਂ ਦੀ ਆਲੂਆਂ ਉੱਤੇ ਛੋਲਿਆਂ ਦੀ ਤਰੀ ਸੀ ਉਦਾਂ ਦਾ ਬੱਕਰਾ ਹੋਣਾ ਪ੍ਰਾਹੁਣਾ ਜੀ ਤੁਸੀਂ ਨਾ ਹੀ ਖਾਇਓ।
ਹਾਂ ਸੀਟ ਮੋਰ ਲਈ ਲੈ ਕੇ ਪਏ
ਮਿਹਨਤ ਵਾਲੀ ਗੱਲ ਹੈ ਤੁਸੀਂ ਨਾ ਹੀ ਖਾਇਓ।
ਨਹੀਂ ਨਹੀਂ।
ਆ ਲੈ।
ਆ।
ਮੇਰੇ ਜਵਾਈ ਨੇ ਮੈਨੂੰ ਨਹੀਂ ਕਿਹਾ।
ਇਹ ਨਾਲ ਤੋਂ ਦਿੱਤੇ ਉਹ।
ਜਿੱਦਾਂ ਦੀ ਹੁੰਦੀ ਉਦਾਂ ਦੀ ਰੁੱਖੀ ਮਿੱਸੀ ਖਾ ਲੈਂਦਾ ਆ।
ਉਹ ਵਿਚਾਰਾ ਉਹ ਬੋਲੇ ਵੀ ਕੀ ਤੁਹਾਡੇ ਵਰਗੇ ਹੁਣ
ਹਾਂ। ਨਹੀਂ ਰੁੱਖੀ ਮਿੱਸੀ ਖਾ ਲੂੰਗੇ?
ਨਹੀਂ
ਇਸ ਉਮਰ ਦੇ ਵਿੱਚ ਆ ਕੇ ਅਸੀਂ ਚੱਲੇ ਕੁੜੀ ਲੈ ਕੇ।
ਹਾਂ ਕਹਿੰਦਾ ਨਹੀਂ।
ਨਹੀਂ
ਮੇਰੇ ਜਵਾਈ ਵਰਗਾ ਨਹੀਂ ਕਿਸੇ ਦਾ ਜਵਾਈ।
ਉਹ ਤਦੇ ਹੀ ਅਗਲਾ ਘੁੱਟ ਲੈਂਦਾ ਆਪਣੇ ਜਜ਼ਬਾਤ ਤੁਹਾਡੇ ਵਰਗੇ ਕਹਿ ਦੇਣਾ ਅਸੀਂ ਚੱਲੇ।
ਟਮਾਟੇ ਪਾਏ ਮਾਸੀ ਵਿੱਚ
ਮੇਰਾ ਜਵਾਈ ਬਹੁਤ ਚੰਗਾ।
ਫੇਰ ਟਮਾਟੇ ਪਾਏ ਆ ਫਰੈਸ਼ ਟਮਾਟੇ ਜਾਂ ਟੂਬ ਵਾਲੇ?
ਨਹੀਂ ਚਲੋ ਪਿੱਛੇ ਲੱਗੇ ਆ ਆਪਣੇ।
ਕਿਹੜੇ ਟਮਾਟਰ ਪਏ?
ਹਾਂ
ਟਮਾਟਰ।
ਫਰੈਸ਼ ਤੋੜ ਕੇ ਉਸੇ ਵੇਲੇ ਟਿਕ ਟਿਕ ਟਿਕ।
ਲੱਗੇ ਆ।
ਲਾਲ ਰੰਗ ਆ ਤਾਂ ਸਬਜ਼ੀ ਦਾ ਹਰਾ ਰੰਗ ਆ।
ਵੇ ਆਹ ਦੇਖ ਲੈ ਸਬਜ਼ੀਆਂ ਪਰਖਦਾ ਹੁਣੇ ਹੀ।
ਉਹ ਲਿਆਇਆ ਆ ਬਾਹਰੋਂ ਬਹੁਤ ਸੋਹਣਾ।
ਮੈਂ ਕਿਹਾ ਹਰਾ ਰੰਗ ਆ ਸਬਜ਼ੀ ਦਾ ਲਾਲ ਰੰਗ ਆ।
ਕੀ
ਹਾਂ?
ਹਰਾ ਰੰਗ ਹੈ ਕਿ ਲਾਲ ਰੰਗ ਹੈ
ਦੇਖੋ ਤੁਹਾਡੀ ਸੱਸ ਦਾ ਕਿੱਦਾਂ ਦਾ ਰੰਗ ਆ। ਆਹ ਦੇਖਿਓ ਇੱਧਰ ਨੂੰ ਮੂੰਹ ਕਰੋ।
ਲਾਲੀ ਆਈ ਆ
ਮੈਂ ਸਬਜ਼ੀ ਆ ਨਾ ਲੋਈ ਨਹੀਂ ਨਾ।
ਉਹ ਸੱਸ ਦੇ ਰੰਗ ਨਹੀਂ ਦੇਖਦਾ ਉਹ ਸਬਜ਼ੀ ਨੂੰ ਕਹਿੰਦਾ ਆ।
ਐਦਾਂ ਦੀ ਲਾਲੀ ਆ ਮੈਂ ਤਾਂ
ਸਬਜ਼ੀ ਨੂੰ
ਤੇ ਜਿੱਦਾਂ ਦੇ ਤੁਹਾਡੇ ਰੰਗ ਉਦਾਂ ਦੀ ਸਬਜ਼ੀ ਕਾਲਜ ਪਾ ਕੇ ਦੇਖ ਲਓ। ਇੱਧਰ ਦੇਖੋ ਜੀ ਇੱਧਰ ਗੱਲ ਕਰਨੀ ਆ ਦੁੱਧ ਦੇ ਗਲਾਸ ਦੀ ਗੱਲ ਕਰੋ
ਪ੍ਰਾਹੁਣਾ ਦੇਖ ਪੂਣੀ ਲਾਲ ਪੂਣੀ ਵਰਗਾ।
ਕੋਈ ਨਾ ਦੁੱਧ ਦਾ ਗਲਾਸ ਰਹਿਣ ਦੇ।
ਦੁੱਧ ਦੇ ਗਲਾਸ ਦੀ ਗੱਲ ਕਰੋ ਸਬਜ਼ੀ ਦੀ ਨਾ ਕਰੋ ਦੁੱਧ ਦੇ ਗਲਾਸ ਦੀ ਗੱਲ ਕਰੋ
ਕੋਈ ਕੋਈ ਨਾ। ਮੇਰੀ ਗੱਲ ਸੁਣ ਮੇਰੇ ਨਿਆਣੇ ਦੇਖੇ ਆ?
ਹਾਂ। ਹਾਂ।
ਆਹ ਦੇਖਿਓ ਉਹ ਕੁੜੀ ਬੈਠੀ ਆ ਹਾਂ yes
ਮੇਰੀ ਧੀ ਦੇਖ ਮੇਰਾ ਕਮਲਾ ਦੇਖ ਮੇਰੀਆਂ ਦੋਹਤੀਆਂ ਪੋਤੀਆਂ।
Yes, I try to understand your feeling now.
ਹਾਂ ਮੇਰਾ ਰੰਗ ਭਾਵੇਂ ਇਦਾਂ ਦਾ ਰਹਿਣ ਦੇ ਮੇਰਾ ਜਵਾਈ ਦੇਖ।
You better than ਆਹ ਦੇਖ ਲਓ ਆਹ ਦੇਖੋ ਤੁਸੀਂ ਕਿੱਦਾਂ ਦੀ ਲੱਗੀ ਮੱਚ ਬੈਟਰ
ਹੁਣੇ ਦੱਸੂਗੇ। ਦੇਖੋ।
ਇਹ ਰੰਗ ਤਾਂ ਸਹੀ ਹੁੰਦਾ
ਹਾਂ ਸ਼ੁਕਰ।
ਸਵਾਦ ਨਹੀਂ ਦੇਖਿਆ
ਹਲੇ ਰੰਗ ਹੀ ਦੇਖਿਆ।
ਰੰਗ ਹੀ ਦੇਖਿਆ
ਸੱਸ ਨੇ ਬਣਾਈ ਆ
ਏਦਾਂ ਅੱਗੇ ਹੁੰਦੀ ਸੀ ਪਹਿਲੀਆਂ ਚ ਜਦੋਂ ਹਨਾ ਕਿਤੇ ਬਲੈਕ ਚ ਬੰਦੇ ਆਉਂਦੇ ਸਾਰਾ ਟੱਬਰ ਸਦਾਈ ਹੋਇਆ ਹੁੰਦਾ ਸੀ।
ਚੁੱਪ ਹੋ ਚੁੱਪ। ਜੀਜਾ ਜੀ ਖਾਣ।
ਹੈਨਾ
ਸਾਰਾ ਟੱਬਰ ਕਮਲਾ ਹੋ ਗਿਆ
ਇਹ ਉਹ
ਹਾਂ ਹੁਣ ਨਹੀਂ ਹੁਣ ਦੱਸੋ
ਹੁਣ ਉਹ ਗੱਲਾਂ ਨਹੀਂ ਹੈਗੀਆਂ ਕਿੱਦਾਂ
ਮਾਸੀ ਮਿਰਚਾਂ ਪਾਉਣੀਆਂ ਹਲੇ ਜਾਂ ਪਾ ਤੀਆਂ
ਨਹੀਂ ਉਹ ਮਜਾਰੇ ਲੈ ਕੇ ਤੁਰੇ ਹੋ ਆ।
ਅੱਛਾ
ਜ਼ਿਆਦੇ ਆ।
ਜਿਆਦੇ ਆ ਜਿਆਦੇ ਆ ਨਾ।
ਮਿਰਚਾਂ?
ਉਹ ਗੱਡੀ ਚ ਲੈ ਕੇ ਆਉਂਦਾ ਗੱਡੀ ਵਾਲਾ ਹੈ ਹੀ
ਨਾਲ ਦਹੀਂ ਆ।
ਨਹੀਂ ਮੈਂ ਕਿਹਾ ਮਿਰਚਾਂ ਲਾਇਆ ਉਹ ਦੋ ਕੁ ਹੋਰ
ਉਹ ਤੁਹਾਡੇ ਸਾਡੀ ਵਾਈਫ ਦੇ ਹਨਾ ਨਾਨਕੇ
ਹੈ ਹੀ ਨਹੀਂ
ਜ਼ਿਆਦੇ ਪੈ ਗਈ।
ਨੇੜੇ ਹੀ ਆ, ਉੱਥੋਂ ਲੈ ਕੇ ਆਉਂਦੇ ਹਾਂਜੀ।
ਉੱਥੋਂ ਲੈ ਕੇ ਆਈ ਖਹਿਰਿਆਂ ਤੋਂ
ਖੈਰਿਆ
ਕਹਿ ਰਹੇ ਆ
ਪਿੰਡ ਖਹਿਰਾ
ਤਾਂ ਸਭ ਪਤਾ ਲੈ
ਪਿੰਡ ਖਹਿਰਾ।
ਮੇਰੀ ਗੱਲ ਸੁਣ ਲਓ ਅੱਗੇ
ਉਹ ਨੇ ਕਹਿ ਰਹੇ ਨਾਂ ਨੂੰ ਕਿੱਦਾਂ ਕਾਜ ਹੁੰਦਾ।
ਸਾਰੇ ਆਦੇ ਹੁਣੇ ਆ ਕੋਈ ਸਾਰੇ ਆਦੇ
ਨਾਲੇ ਮੱਥੇ ਰੋੜ ਦਿੰਦਾ ਮੇਰੀ ਗੱਲ ਸੁਣ ਅੱਗੇ ਇਦਾਂ ਹੁੰਦੀ ਸੀ ਜਦੋਂ ਹਨਾ ਪਹਿਲੀਆਂ ਚ ਬਲੈਕ ਜਦੋਂ ਸਾਡੇ ਬੁੜੇ ਉਦੋਂ ਹਨਾ ਬਾਹਰੋਂ ਆਉਂਦੇ ਹੁੰਦੇ ਸੀ ਸਾਰਾ ਟੱਬਰ ਹਾਂਜੀ ਜੀ ਤੇ ਤੁਸੀਂ ਨਹਾਉਣਾ ਕਦੋਂ ਤੁਹਾਡੇ ਲਈ ਪਾਣੀ ਗਰਮ ਕਰ ਦਈਏ?
ਨਾਈਸ ਯਾਰ ਨਾਈਸ
ਹੈ? ਐਦਾਂ ਹੁੰਦੀ ਸੀ। ਜਦੋਂ ਹਨਾ ਪਤਾ ਲੱਗਾ ਕਿ ਇੱਧਰੋਂ ਵੀ ਭਰ ਭਰ ਜਹਾਜ਼ ਜਾਂਦੇ ਆ ਆ ਆਉਂਦੇ ਹੋਏ ਏਦਾਂ ਕਰਿਓ ਸਾਡੇ ਮੁੰਡੇ ਤੋਂ ਸਮਾਨ ਫੜ ਲਿਓ ਤੁਹਾਨੂੰ ਏਅਰਪੋਰਟ ਤੋਂ ਲੈ ਜਾਵਾਂਗੇ ਬਸ। ਉਸ ਤੋਂ ਬਾਅਦ ਕਾਰਡ ਹੀ ਖਤਮ ਕਰਤੀ।
ਹਾਂ।
ਅੱਗੇ ਏਦਾਂ ਹੁੰਦੀ ਸੀ ਦੱਸੋ ਸੋ ਦੀਦੀ ਜਿੰਨੇ ਤੱਕ ਮਾਮਾ ਜੀ ਨਹਾ ਕੇ ਬਾਹਰ ਨਹੀਂ ਸੀ ਆਉਂਦੇ ਸਾਰਾ ਟੱਬਰ ਤੌਲੀਆ ਲੈ ਕੇ ਖੜਾ ਹੁੰਦਾ ਸੀ ਹੈਨਾ ਗੱਲ
ਮਿਰਚ ਜ਼ਿਆਦੇ ਆ ਹੈ ਨਹੀਂ ਮਿਰਚ ਹੈ ਨੀ?
ਮੈਂ ਤਾਂ ਹੁਣ ਵੀ ਖੜੀ ਆ।
ਸੱਚੀ
ਬਹੁਤ ਟੇਸਟੀ ਹੈ
ਸਾਨੂੰ ਸਾਡਾ ਸਾਲਾ ਨਾਂ ਨਹੀਂ ਜਿਹੜੇ ਭੈਣ ਚੋ ਇੱਕ ਲੱਤ ਤੇ ਖੜੇ ਆ ਜਾਦੇ
ਜਿਹੜਾ ਗਾਣੇ ਗਾਉਂਦਾ ਹੁੰਦਾ ਸੀਗਾ ਨਾ
ਤੇਰੇ ਤੇਰਾ ਵੀ ਤੂੰ ਮੇਰੇ ਪੋਤੇ ਨੂੰ
ਪੁਰਾਣਾ ਜੀ ਸਾਡਾ ਨਾਂ ਨਹੀਂ ਅਸੀਂ ਇੱਕ ਲੱਤ ਤੇ ਖੜੇ ਆ you know ਯੈਸ ਆਪਣੇ ਕੋ ਕਾਰਡ ਵੀ ਔਜਲੇ ਨੇ ਦੱਸਿਆ ਸੀ ਫ੍ਰੀ ਕਾਰਡ yeah I try to understand
ਹੂੰ ਓ ਹਾਂ
ਉਹ ਲੁਧਿਆਣੇ ਨੂੰ ਕਿੰਨੇ ਵਜੇ ਤੁਰਨਾ?
ਕੀ ਟਾਈਮ ਹੋਇਆ?
ਅੱਜ ਰਹਿਣਾ ਤਾਂ ਆਪਾਂ ਬਾਹਰ ਹੀ ਆ ਨਾ ਚਲੀਏ ਫੇਰ।
ਹਲੇ ਪਿਆ
ਪੌਣੇ ਸੱਤ। ਕੱਚਾ ਲੈ ਆ ਫੇ ਮੇਰੇ ਲਈ।
ਮਾਸੀ please please
ਉਹਨਾਂ ਨੇ ਥੋੜੀ ਜਾਣਾ ਆਪਾਂ ਜਾਣਾ ਤਿੰਨਾਂ ਨੇ।
ਕੱਛਾ ਲੈ ਕੱਛਾ ਲੈ।
leave please leave me alone ਮੈਂ ਕੱਚਾ ਨਹੀਂ ਦੇ ਸਕਦਾ।
ਚਾਰਾਂ ਨੇ। ਉਹ ਨਾਲ ਆਪਾਂ ਫੌਜੀ ਵੀ ਲੈ ਕੇ ਜਾਣਾ। ਉਹ ਫੌਜੀ ਜੀ ਨਾਲ ਜਾਣੇ ਆ।
ਕੱਚਾ ਤਾਂ ਦੇਣਾ ਹੀ ਪੈਣਾ
ਨੋ ਦਿਲ
ਕੱਛਾ ਕਾਤੇ
ਲੈ
ਮੰਗ ਲਓ ਕਿਡਨੀ ਮੰਗ ਲਓ ਲੀਵਰ ਮੰਗ ਲਓ ਜਿਹੜੇ ਤਿੰਨ ਚਾਰ ਹੁੰਦੇ ਆ।
ਰਾਮਦਿਆ ਲੀਵਰ ਤੇ ਤਾਂ ਕਿਡਨੀਆਂ ਤੇ ਬਿਨਾਂ ਕਿੱਦਾਂ ਤੁਰੂਗਾ ਤੂੰ
ਉਹ ਜਾਂ ਦੋ ਦੋ ਹੁੰਦੇ ਆ ਹਰ ਇੱਕ ਚੀਜ਼।
ਕੀ ਗੱਲ ਤੇਰਾ ਕੋਈ ਰੱਬ ਵੱਖਰਾ ਆ?
ਮੈਂ ਕੱਛਾ ਨਹੀਂ ਦੇ ਸਕਦਾ।
ਲੈ।
ਦੋ ਕਿਡਨੀਆਂ ਦੋ ਲੀਵਰ ਦੋ ਫੇਫੜੇ। ਪੈਂਡੈਕਸ ਲੈ ਲਾ ਤੂੰ ਉਦਾਂ ਹੀ ਹੁੰਦੀ ਆ ਉਹ ਅੰਦਰ ਉਹਦਾ ਕਿਹੜਾ ਕੋਈ ਸਾਲਾ ਜ਼ਰੂਰੀ ਕੰਮ ਆ। ਤੈਨੂੰ ਉਹ ਦੇ ਦੇਵਾਂਗੇ ਮੇਰੀ ਗੱਲ ਸੁਣੋ। ਦੋ ਹੀ ਆ।
ਨਹੀਂ ਇੱਕ।
ਜੱਟਾਂ ਦੇ ਦੋ ਲੱਗੇ ਹੁੰਦੇ ਓਏ ਯਾਰ ਪੰਜਾਬੀਆਂ ਦੇ ਦੋ ਲੱਗੇ ਹੁੰਦੇ ਆ।
ਦੋ ਆਏ ਫੜਾ ਕੇ ਆਇਆ ਸੀ ਰੱਬ ਦੇ ਕੋਲ
ਮੇਰੀ ਗੱਲ ਸੁਣੋ ਪਰ ਟਰਾਈ ਟੂ ਅੰਡਰਸਟੈਂਡ ਮੈਂ ਕੱਛਾ ਨਹੀਂ ਦੇ ਸਕਦਾ।
ਹਾਂ। ਕੱਚਾ ਦੇ ਲਾ। ਕੱਚਾ ਇੱਕ ਹੁੰਦਾ।
ਦੇਣਾ ਪੈਣਾ
ਗੱਲ ਸੁਣ ਲਾ ਮਾਸੀ ਕੱਛੇ ਦੇ ਨਾਂ ਨੂੰ ਇੱਧਰ ਸਲੈਪ ਜੇ ਨਹੀਂ ਲਾਉਣੀ ਹੋਊਗੀ।
ਗੁਰਜੀਤ ਉਧਰ ਕੱਛੇ ਕੱਛੇ ਦੇਖੀ ਉਧਰ ਤਾਰ ਤੇ ਕਿੱਦਾਂ ਟੰਗੇ ਹੋ ਉਹ ਏਦਾਂ ਟੁੱਟ ਕੇ ਡਿੱਗਣ ਵਾਲੇ ਆ ਹਾਂ।
ਉਹ ਮੈਂ ਦੇਖੇ ਆ ਪਾਟੇ ਆ। ਮੈਂ ਦੇਖੇ ਆ।
ਉਹਨਾਂ ਬਾਰੇ ਮਾੜਾ ਬੋਲੂਗੇ
ਉਹ
ਉਹ ਪਤਾ ਨਹੀਂ
ਨਾ
ਬਹੁਤ ਤਕੜੀਆਂ
ਉਹ ਨਹੀਂ ਮੈਂ ਪਾਉਣੇ ਆ।
ਤੁਹਾਨੂੰ ਸੁਪਨੇ ਚ ਆਉਣੇ ਉਹ।
ਨਹੀਂ ਪਤਾ ਨਹੀਂ ਕਾਹਤੇ ਸਾਂਭ ਸਾਂਭ ਰੱਖੀ ਜਾਂਦਾ ਉਹਨਾਂ ਨੂੰ
ਉਹ ਬਹੁਤ ਤਕੜੀਆਂ ਕਹਾਣੀਆਂ ਆ ਤੁਹਾਨੂੰ ਕੀ ਪਤਾ ਕਿਸੇ ਟਾਈਮ ਉਹਦੇ ਤੇ ਕਿਤਾਬ ਲਿਖ ਹੋ ਸਕਦੀ ਆ। ਜੇ ਹਿਸਾਬ ਨਾਲ ਨਹੀਂ ਕੀ ਗੱਲ ਆ।
ਆਹ ਲੈ ਮੁਸਕਾਨ ਦੇਖ।
ਉਹ ਮੁਸਕਾਨ ਮੁਸਕਾਨ ਨਾਮ ਬਾਈ ਗੋਡ ਭਰਾ ਬਾਈ ਕਮਾਈ ਤੁਹਾਨੂੰ ਦੱਸੋ ਤੁਸੀਂ ਕੀ ਖਾਓਗੇ? ਸਾਡੇ ਕੋਲ ਤਾਂ ਚਾਹ ਨਾ ਸਵੇਰ ਨੂੰ ਮਟਰੀ ਆ ਉਹ ਤੁਸੀਂ ਖਾ ਲਿਆ ਕਰਿਓ। ਐਦੂ ਜੱਗੋ ਵਾਲੀ ਚੀਜ਼ ਨਹੀਂ ਕੋਈ ਵੀ ਹੋਣੀ। ਨਹੀਂ ਸਹੀ ਗੱਲ ਆ ਉਹ ਵੀ ਅਸੀਂ ਚਾਹ 'ਚ ਪਾ ਲਈਦੀ ਆ। ਟੇਸਟ ਵਧੀਆ ਆ ਜਾਂਦਾ ਹੈ ਭਿੱਜ ਜਿਹੀ ਜਾਂਦੀ ਹੈ ਨਾ ਗਿੱਲੀ ਗਿੱਲੀ ਹੋਈ।
ਹਾਂ ਹਾਂ ਠੰਡਾ ਲੈ ਕੁਛ ਪੀਣਾ।
ਪੀਣ ਨੂੰ ਦੇ ਦੋ ਜਿਹੜਾ ਸਪਰਾਈਟ ਲਿਆਂਦਾ।
ਠੰਡਾ ਲਿਆਓ।
ਪਤਾ ਕਿਹੜਾ ਪੀਣਾ
ਸਵੇਰੇ ਗਈ ਨੱਠੀ ਕਿਰਿਆ ਨੂੰ।
ਕਿਹੜਾ ਮਰਜ਼ੀ
ਫੈਂਟਾ
ਸੰਦੀਪ ਸਵੇਰ ਨੂੰ ਹਨਾ ਬਿਸਕੁਟ ਵੀ ਖਾਂਦੀ ਹੁੰਦੀ ਕਹਿੰਦੀ। ਆਈ।
ਅੱਛਾ ਬਿਸਕੁਟ ਵੀ ਲੈਂਦੇ ਆ।
ਹਾਂ।
ਜਾ ਸਾਨੂੰ ਚਾਹ ਨਾਲ ਪਰੌਂਠਾ ਮਿਲਦਾ ਸਵੇਰ ਨੂੰ ਭੇ ਕੇ ਬਾਅਦ ਇਹ ਤੋਂ ਵੱਡੀ ਜੱਗੋ ਵਾਲੀ ਚੀਜ਼ ਨਹੀਂ ਉਹ ਫੈਂਟਾ ਇਹ ਯੂਕੇ ਦੇ ਫੈਂਟਾ ਕਾਹਤੇ ਲਾਈਕ ਕਰਦੇ ਆ?
ਮੈਂ ਵੀ ਐ ਸੰਦੀਪ ਪੀਂਦੀ ਹੁੰਦੀ ਆ ਆ ਚਾਹ ਨਾ ਖਾਂਦੀ ਹੁੰਦੀ ਮੈਂ
ਜਾਂ ਥੰਬਸ ਅਪ
ਉਹ ਸਾਡੇ ਨਹੀਂ ਖਾਂਦੇ।
ਨਹੀਂ ਉਹ ਮੇਰੀ ਗੱਲ ਸੁਣੋ ਇੱਕ।
ਹਾਂ
ਉਹ ਯਾਰ ਤੁਹਾਡੀਆਂ ਹੀ ਸੁਣ।
ਤੁਸੀਂ ਆਪਣੇ ਤੋਂ ਆਪਣੇ ਤੋਂ ਬਹੁਤ ਤੁਸੀਂ ਸ਼ੈਤਾਨ ਬਣਦੀਆਂ ਦੋ ਹੀ ਜਣੀਆਂ।
ਅੱਛਾ
ਤੇ ਤੈਨੂੰ ਪੁੱਛਿਆ ਤੂੰ ਕੋਲ ਬੈਠਾ ਸੀ?
ਆਹੋ
ਕਿੰਨਾ ਚਿਰ ਸਾਈਡ ਲੈਣੀ ਉਹਦੀ ਕਿੰਨਾ ਚਿਰ
ਕਿਉਂ ਤੂੰ ਲੜਾਈ ਸਿਰ ਲੈਣਾ ਮੁੱਲ?
ਉੱਥੇ ਤੱਕ।
ਕਿੱਥੇ ਤੱਕ?
ਚੱਲਦਾ ਹੈ ਮੈਨੂੰ ਪਤਾ
ਹਾਂ।
ਜਿੱਥੇ ਤੱਕ ਜਾਂਦੇ ਨਹੀਂ।
ਅੱਛਾ। ਤੂੰ ਨਾ ਸਿਰ ਲੈ ਤੂੰ ਕਿਹੜਾ ਵਿੱਚ ਸੀਗਾ?
ਅੱਛਾ।
ਉਹ ਦੇਖ ਲਾ ਸੰਦੀਪ ਭੈਣ ਨੇ ਸਾਰੀਆਂ ਗੱਲਾਂ ਸੁਣ ਲਈਆਂ।
ਭੈਣ ਕੀ ਕੀ ਸੁਣਿਆ ਹੈ?
ਲਾਹੌਰ ਤੋਂ ਐ ਮੈਨੂੰ ਪਤਾ ਹੀ ਨਹੀਂ ਨਹੀਂ ਗੱਲਾਂ ਤੁਹਾਡੀ
ਆ ਤੁਸੀਂ ਆਪ ਪੀਓ। ਆ
ਆ thank
ਥੋੜੀ ਜਿਹੀ ਤੂੰ ਵੀ ਵਿੱਚ ਮਾਰੀ ਸੀ ਮਸਾਲਾ ਜਿਹਾ।
ਮਟਰੀ ਦੋ। ਆ ਮਟਰੀ ਵੀ ਦਿਓ।
ਮੈਨੂੰ ਵੀ ਦੇ ਫੈਂਟਾ।
ਓਏ ਆ ਮਟਰੀ ਦੇ ਦੇ।
ਖਾਣੀ ਗੁਰਜੀਤ
ਲੈ ਦਸ ਗੁਰਜੀਤ ਦੇ ਕਿਹੜੇ ਨਕਲੀ ਲਵਾਏ ਆ ਦੰਦ ਜਿਹੜੇ ਚਾਪ ਨਾਲ ਚੂਸ ਕੇ ਖਾਣੀ ਆ।
ਅਸਲੀ ਤਾਂ ਆਂਦਿਆ ਉਹ।
ਅਰੇ ਲੈਂਦੋ ਇੱਕ ਉਹ ਪਹਿਲਾਂ ਪਹਿਲਾਂ ਇੱਕ। ਜੇ ਦੋ ਕੁ ਦਿਨ ਬੰਦਾ ਪੁਰਾਣਾ ਹੋ ਜਾਣਾ ਫਿਰ ਬੁੱਕ ਭਰ ਦੇ ਸਿੱਧਾ ਪਹਿਲਾਂ ਪਹਿਲਾਂ ਹਲੇ ਫੀਲਿੰਗਾਂ ਲੈਣੀਆਂ ਆਪਾਂ ਯੂਕੇ ਬੋਰਨ ਵਾਲੀਆਂ।
ਨਹੀਂ ਛੋਟੀ ਹੈ ਕਿ ਛੋਟੀ ਹੈ।
ਓਏ ਥੋੜਾ ਗੋਪੀ ਘੱਟ ਬੋਲ ਥੋੜਾ ਮਾਸੀ ਹੈ ਨਾ ਸੈਰ ਥੋੜਾ ਜਿਹਾ ਹੋ ਜਾਂਦਾ ਮਾਸੀ ਦਾ ਏਦਾਂ।
ਟਾਈਮ ਤਾਂ ਇਹਨਾਂ ਸਾਰੇ ਟੱਬਰ ਦੇ ਦੁਖਦੇ ਰਹਿੰਦੇ ਆ ਜਿੰਨੀਆਂ ਗੋਲੀਆਂ ਸੈਰ ਵਾਲੀਆਂ ਇੱਥੇ ਲੱਗਦੀਆਂ ਮੈਂ ਕਹਿੰਦਾ ਕਿਤੇ ਖਾਂਦੇ ਸਾਰੇ ਡਿੱਗਦੇ ਆ।
ਫੈਂਟਾ ਦੇ ਦੋ ਮੈਨੂੰ ਵੀ।
ਪੀਣਾ।
ਕੀ ਮਤਲਬ ਤੁਸੀਂ ਕੀ ਸੋਚਦੇ ਆ ਕਿ ਹੁਣ ਖਾਣ ਨੂੰ ਕੀ ਆਊਗਾ ਕੁਛ ਆਰਡਰ ਕਰੀਏ ਤੁਹਾਨੂੰ? ਹੋਮ ਡਿਲੀਵਰੀ
ਨਹੀਂ ਇਹਨਾਂ ਨੂੰ ਹੁਣ ਪੁੱਛ ਲਾ ਨਾ ਦੋਨਾਂ ਜਣੀਆਂ ਨੂੰ।
ਹੂੰ
ਆ ਕੀ ਗੱਲਾਂ ਕਰਦੀਆਂ ਸੀ ਤੁਸੀਂ?
ਆਪਾਂ ਭੋਲੇ ਦੀਆਂ ਕਰਦੀਆਂ ਸੀ ਪੈਸਿਆਂ ਦੀ ਉਹਨਾਂ ਮੈਂ ਕਿਹਾ 10000 ਕਹਿੰਦੀ ਦੇ ਕੇ ਗਈ ਆ। ਆਹੋ
ਨਹੀਂ ਤੂੰ ਇੱਕ ਹੋਰ ਚੀਜ਼ ਮੇਰੇ ਨਾਲ ਤੂੰ ਗੱਲ ਕਰਦੀ ਸੀ ਸੰਦੀਪ ਹੁਣਾਂ ਦੇ ਕਿੱਦਾਂ ਮਤਲਬ ਕੋਈ ਰਿਸ਼ਤੇਦਾਰ ਆ?
ਆਇਓ ਬਸ ਕਰ ਜਾ ਭਰਾਵਾ
ਨਹੀਂ ਕੋਈ ਦੱਸ ਕੋਈ ਝੌਂਕੀ ਵਾਲੇ ਟੌਸਪਾਂ ਦੀਆਂ ਕੀ?
ਹਾਏ ਨੀ
ਪੀਪੇ ਦੀਆਂ ਗੱਲਾਂ ਵੀ ਕਰਦੀਆਂ।
ਹੈ?
ਮੈਂ ਤਾਂ ਕੀ ਐ ਨੀ ਮਾਨੀ ਕਿਹੜਾ ਪੀਪਾ ਕਹਿੰਦੀ ਮੈਂ ਤਾਂ ਕਸਮ
ਆ ਪੀਪਾ ਕੌਣ ਆ?
ਕੀ ਹੋਇਆ?
ਕੀ ਰੋ ਰੋ ਕਮਲੀ ਹੋਈ ਪਈ ਆ
ਕੀ ਇਹ ਦੰਦ ਕੈਮਰੇ
ਉਹਨੇ ਉਹਨੇ ਤਾਂ ਇੰਗਲਿਸ਼ ਚ ਦੱਸਤਾ ਸੀ। ਉਹਨੇ ਤੁਹਾਨੂੰ ਦੱਸਿਆ ਨਹੀਂ।
ਇਹਨੂੰ ਇੰਨਾ ਹਾਸਾ ਆਇਆ ਪੁੱਛ ਨਾ।
ਨਹੀਂ
ਹੈਂ?
ਨੋ ਮਾਸੀ ਭੈਣ ਇੰਨੀਆਂ ਗਾਲਾਂ
ਆਹ ਤੇ ਸਕੂਟਰੀ ਚੱਲੀਆਂ ਸੀ ਅਸੀਂ।
ਨਹੀਂ ਚਲੋ ਮਾਮੀ ਦੇ ਮੁੰਡੇ ਕਰਕੇ ਨਾਈਸ ਆ ਉਹ ਤਾਂ।
ਮੈਂ ਕਿਹਾ ਝੰਮੇ ਨੂੰ ਸੱਦ ਲਾ ਮੈਂ ਤਿਆਰ ਆ ਮੈਂ
ਨਾ ਕੀ ਨਹੀਂ ਸੀ ਅਸੀਂ ਕੈਮਰਿਆਂ 'ਚ ਸੁਣਿਆ ਸਾਰਾ ਕੁਝ
ਮਾਸੀ ਚਲੋ ਮਾਮੀ ਦੇ ਉਹ ਤਾਂ ਮਾਮੀ ਹੁਣੀ ਆਏ ਹੋਏ ਨਾ ਕਰਕੇ ਤਾਂ ਆਇਆ ਖੈਰੇ ਵਾਲੀ ਮਾਮੀ ਆਈ ਹੈ ਨਾ।
ਕਿਹੜੇ
ਹਾਂ ਉਹਦੇ
ਅੱਛਾ।
ਓ ਹਾਂ oh no I feel you are better than now
ਮੁੰਡੇ ਟੱਕਰੇ।
ਨਹੀਂ ਕੁੜੀ ਨੇ ਬਾਹਰ ਨੂੰ ਜਾਣਾ ਪੈ ਦੂਜਾ ਪੈਨ ਕਲਰ ਦੇ ਕੇ ਹਟੀ ਆ
ਕੀ ਹੋਇਆ
ਉਹ ਤਾਂ ਅਸੀਂ ਦੇਖੀ ਜਾਂਦੇ ਉਹ ਤਾਂ ਕੈਮਰੇ 'ਚ ਦੇਖੀ ਜਾਂਦੇ
ਪੇਨ ਕਿਲਰ ਪਤਾ ਹੈ ਕੀ ਹੁੰਦਾ?
ਕੈਮਰੇ 'ਚ
ਸੀ
ਉਹ ਦੰਦ ਕੱਢਦੀ ਸੀ ਜਿਹੜੀ ਟਿਸ਼ੂ ਪੇਪਰ ਦੇ ਪਿੱਛੇ।
ਐ ਮਾਸੀ ਉਹ ਤਾਂ ਅਸੀਂ ਦੇਖੀ ਜਾਂਦੇ ਸੀ ਕੈਮਰੇ 'ਚ।
ਹਾਏ
ਉਹ ਤਾਂ ਪਤਾ ਹੀ ਨਹੀਂ ਵਿਚਾਰੀ ਨੂੰ।
ਹਾਏ ਮਨੀ ਤੂੰ ਬਹੁਤ ਖਰਾਬ ਆ ਇਹ ਗੱਲ ਨੂੰ ਗੋਟੇ ਕਰ ਲਵਾ।
ਨੋ ਗੁੱਡ ਹੈ
ਹਾਏ ਮਾਸੀ ਕੀ ਹੋਇਆ?
ਨਾ ਸਾਡੀ ਜਾਨ ਸੁੱਕ ਵਾ ਸਕੂਟਰੀ ਚਾਬੀ ਆ ਤੇ ਅਸੀਂ ਚੱਲੀਆਂ ਸੀ ਆ ਤੇ ਆਹ ਖੋਲ ਲਿਆ
ਨਹੀਂ ਤੁਸੀਂ ਤੁਹਾਨੂੰ ਪਤਾ ਸੀ ਕਿੱਥੇ ਸੀ ਸਕੂਟਰ ਚੱਕ ਕੇ ਤੁਰਨ ਲੱਗੀ ਆ।
ਐ ਤਾਂ ਸਭ ਯਾਰ ਤੂੰ ਬਈ
ਤੁਸੀਂ ਤਾਂ ਹੰਡੇ ਹੋ ਆ ਤੁਸੀਂ ਦੱਸ ਦਿੰਦੇ ਕਿ ਮਜ਼ਾਕ ਕਰਦੇ ਆ।
ਮੈਂ ਤਾਂ ਸੁੱਤਾ ਆਇਆ ਸੀ
ਹਾਂ।
ਉਹ ਉਹਨੂੰ ਘੜੀ ਪਿੱਛੇ ਪਿਸ਼ਾਬ ਆਈ ਜਾਂਦਾ ਉਦਾਂ
ਮੈਂ ਤਾਂ ਸੁੱਤਾ ਆਇਆ ਸੀ
ਉਹ ਤਾਂ ਇੱਕ ਵਾਰੀ ਵੀ ਨਹੀਂ ਉੱਠਿਆ ਪਿਸ਼ਾਬ ਕਰਨਾ
ਡਿੱਗਦਾ ਫਿਰਦਾ ਪੁੱਛ ਤਾਂ
ਕੈਮਰੇ
ਤਾਂ ਕੈਮਰੇ
ਪਿੱਛੇ ਅੰਦਰ ਲੈ ਇਹ ਗਿਆ ਜਾ ਕੇ ਆਇਆ ਮੇਰੀ ਜਾਨ
ਉੱਪਰ ਵਾਲਾ ਸਭ ਦੇਖ ਰਹਾ ਹੈ ਕੈਮਰੇ।
ਹਾਏ।
ਆ ਜਵਾਈ ਨੇ ਵੀ ਬਹੁਤ ਅੱਜ ਮਜ਼ਾਕ ਉਡਾਤਾ।
ਉਹ ਖਾਈਏ ਕੁਛ ਫੋਨ ਕੱਟ ਫੋਨ ਕੱਟ।
ਆ ਚੀਕਦਾ ਮਾਰੀ ਗਈ
ਤੇ ਮੈਂ
ਨਹੀਂ ਔਨ ਰਹਿੰਦੀ ਮੈਨੂੰ ਰਾਤ ਦੀ ਮੇਰੀ
ਓ ਯਾਰ ਤੂੰ ਤਾਂ ਐ ਵੀ ਮੈਂ ਦਾ ਨਾਟਕ ਜਿਹਾ ਮੇਰੀ ਗੱਲ ਸੁਣ ਲਾ।
ਮੈਨੂੰ ਕਹਿੰਦੀ ਮੈਨੂੰ ਟੱਚ ਨਾ ਕਰੀ ਕਹਿੰਦੀ ਨੋ ਟੱਚ ਮੀ
ਮੇਰੀ ਆ ਗੱਲ ਸੁਣ ਲਾ ਬੰਦੇ ਵਾਲੀ।
ਹਾਂ ਹਾਂ।
ਠੀਕ ਆ? ਇਹਦੇ ਨਾਲ ਤਾਂ ਤੁਹਾਡੇ ਸਿਰ ਕਿਸੇ ਦੇ ਇੱਕ ਅੱਧੇ ਤੇ ਬਾਬਾ ਆਉਣ ਲੱਗ ਪਵੇ ਬੰਦਾ ਚਾਰ ਬੰਦਿਆਂ ਨੂੰ ਕਿਤੇ ਸਲਾਹ ਪਾਉਂਗੇ ਨਾ। ਜਿੱਦਾਂ ਦੇ ਡਰਾਮੇ ਤੁਸੀਂ ਕਰਦੇ ਆ ਹਨਾ ਕਰਿਓ ਨਾ।
ਜਿੰਨੇ ਜਿੰਨੇ ਡਰਾਮੇ ਤੁਸੀਂ ਕੀਤੇ ਨਾ ਇਦਾਂ ਦੇ ਵੀ ਨਾ ਕਰਿਓ ਤਾਂ
ਐਦਾਂ ਵੀ ਨਾ ਕੋਈ ਕਰੇ
ਆਹੋ ਹਰਾਮ ਦੇ ਤਾਂ
ਜਿੰਨੇ
ਗੋਪੀ ਦਾ
ਹੋਣ
ਡਰਾਮੇ ਤੁਸੀਂ।
ਪਾਣੀ ਡੋਲ ਡੋਲ ਕੇ ਅੱਖਾਂ ਧੋ ਧੋ ਕੇ ਕਰੋ ਪਾ
ਮੈਂ ਕਰੀ ਜਾਵਾਂ।
ਹੇ, ਤੂੰ ਕਰ
ਹੈਂ? ਮਾਸੀ ਬਾਜ ਕੋਲੋਂ ਕੱਢੇ ਕਹਿੰਦੀ
ਨਹੀਂ ਗੋਪੀ ਦਾ ਕੇ ਤੂੰ ਮਰ ਜਾ ਚੀਕ ਮਾਰ ਮਾਰ।
ਆ ਕਰੇ
ਮੈਂ
ਕਿਤੇ ਤੇਰਾ ਕੋ ਹੋਰ ਨਹੀਂ ਨਿਕਲ ਗਿਆ। ਆਹੋ ਕਦੇ ਈ ਜੇ- ਨਹੀਂ ਮੂੰਹ ਤਾਂ ਨਹੀਂ ਕਦੇ।
ਕਿਹਦਾ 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 ਮੂੰਹ ਤੋਂ ਨਿਕਲਿਆ ਸੱਚ ਦੱਸਿਓ।
ਰਾਮ ਦਿਆ।
ਹਾਂ
ਓਏ ਮੂੰਹ ਤੇ ਨਹੀਂ ਬਾਥਰੂਮ ਹੁੰਦਾ।
ਓਏ ਬਾਥਰੂਮ ਨਹੀਂ ਹੁੰਦਾ ਵਾਸ਼ਰੂਮ ਹੁੰਦਾ।
ਬਾਥਰੂਮ ਹੁੰਦਾ। ਤਾਂ ਜੋ ਵੀ ਆ ਲੈ ਗੁੱਡੀ ਆ ਗੁੱਡੀ ਉੱਤੇ ਹੁਣ ਅੱਜ ਦਾ ਸੰਦੀਪ ਹੱਸੀ ਗਈ ਤਾਂ ਆਪਣੇ ਚਿੱਤ ਕਵੇ ਕਿ ਮੰਮੀ ਨੂੰ ਬਹੁਤ ਹੱਸਣਾ
ਓਹੋ ਰਾਮ।
ਕਿ ਯਾਨੀ ਉਹ ਗੁੱਸਾ ਨਾ ਘਰ ਜਵੇ ਕਿਸੇ ਗੱਲ ਤੋਂ ਹਨਾ।